ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣਾਂ ਭਰਾਵਾਂ ਨੂੰ, ਸੰਗਤ ਨੂੰ, ਮਿੱਤਰਾਂ ਨੂੰ, ਦੋਸਤਾਂ ਨੂੰ ਜੋ ਕਿ ਸਾਡੇ ਨਾਲ ਜੁੜੇ ਨੇ। ਆਪਾਂ ਅੱਜ ਬਹੁਤ ਜ਼ਿਆਦਾ ਇੱਕ ਮੁੱਦਾ ਜਿਹੜਾ ਚੱਲ ਰਿਹਾ ਅਸਟਰੇਲੀਆ ਦੇ ਵਿੱਚ, ਉਹ ਡਿਸਕਸ ਕਰਨ ਵਾਸਤੇ ਆਪਾਂ ਤੁਹਾਡੇ ਸਾਰਿਆਂ ਦੇ ਨਾਲ ਵਿਚਾਰ ਕਰਨੀ ਹੈ, ਜੋ ਕਿ ਆਪ ਜੀ ਨੂੰ ਪਤਾ ਹੀ ਹੈ, 31 ਅਗਸਤ ਨੂੰ ਅਸਟਰੇਲੀਆ ਦੇ ਵਿੱਚ protest ਹੋਣ ਜਾ ਰਿਹਾ ਹੈ, ਜੋ ਕਿ ਨੌਨ ਓਜ਼ੀ ਵਾਸਤੇ ਹੈ, ਓਜ਼ੀ ਲੋਕਾਂ ਵੱਲੋਂ, ਅਸਟਰੇਲੀਆ ਦੇ ਓਜ਼ੀ ਲੋਕਾਂ ਵੱਲੋਂ, ਜੋ ਕਿ ਬ੍ਰਿਟਿਸ਼ ਦੇ ਨਾਲ ਸੰਬੰਧ ਰੱਖਦੇ ਨੇ, ਗੋਰਿਆਂ ਵੱਲੋਂ ਹੀ ਕਹਿ ਸਕਦੇ ਆਪਾਂ, ਕਿਉਂਕਿ ਓਜ਼ੀ ਆਪਣੇ ਇੰਡੀਅਨ ਵੀ ਬਣ ਚੁੱਕੇ ਨੇ, ਕਈ ਸਿਟੀਜ਼ਨ ਹੋਏ ਨੇ, ਚਾਈਨੀਜ਼ ਵੀ ਬਣੇ ਨੇ, ਜੈਪਨੀਜ਼ ਵੀ ਬਣੇ ਨੇ, ਹੋਰ ਵੀ ਬੜੇ ਅਫਗਾਨੀ, ਮਤਲਬ ਤਕਰੀਬਨ ਏਸ਼ੀਆਈ ਕੰਟਰੀਆਂ ਦੇ ਵਿੱਚੋਂ ਬੜੇ ਬਣੇ ਨੇ। ਬਟ ਜਿਹੜੇ ਬ੍ਰਿਟਿਸ਼ ਗੋਰੇ ਨੇ ਨਾ, ਜਾਂ ਕਹਿ ਲਓ ਇਹ ਗੋਰੀ ਜਾਤ ਜਿਹੜੀ ਵਾਈਟ ਸਕਿਨ ਹੈ, ਇਹਨਾਂ ਵੱਲੋਂ ਅਸਟਰੇਲੀਆ ਦੇ ਵਿੱਚ protest ਹੋਣ ਜਾ ਰਿਹਾ 31 ਅਗਸਤ ਨੂੰ ਕਿ ਜਿਹੜੇ ਲੋਕ ਇੱਥੇ ਨੌਨ ਓਜ਼ੀ ਨੇ ਜਾਂ ਕਹਿ ਲਓ ਇੱਥੇ ਸਾਡੇ ਨਾਲ ਸੰਬੰਧ ਨਹੀਂ ਰੱਖਦੇ, ਜਦੋਂ ਤੋਂ ਇਹਨਾਂ ਨੇ ਰਾਜ ਸ਼ੁਰੂ ਕੀਤਾ ਇੱਥੇ ਅਸਟਰੇਲੀਆ ਦੇ ਵਿੱਚ, ਉਹ ਆਪਣੀ ਆਪਣੀ ਕੰਟਰੀਆਂ 'ਚ ਵਾਪਸ ਜਾਣ ਤੇ ਬੜਾ ਤਗੜਾ protest ਕਰਨ ਜਾ ਰਹੇ ਨੇ ਇਹ 31 ਅਗਸਤ ਨੂੰ। ਤੇ ਗਾਈਡਲਾਈਨ ਇਹ ਆਈਆਂ ਨੇ ਕਿ ਸਰਕਾਰ ਵੱਲੋਂ, ਅਸਟਰੇਲੀਆ ਦੀ ਵੱਲੋਂ, ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਵੀ ਬਾਹਰ ਨਾ ਨਿਕਲੋ, ਕਿਉਂਕਿ ਉਹਨਾਂ ਨੇ ਧਰਨੇ ਲਾਣੇ ਨੇ, protest ਕਰਨੀ ਹੈ ਤੇ ਹਬੀ ਨਬੀ ਹੋ ਸਕਦੀ, ਕੋਈ ਕਿਸੇ ਤੇ ਅਟੈਕ ਕਰ ਸਕਦਾ ਹੈ। ਜ਼ਿਆਦਾਤਰ ਇਹਨਾਂ ਨੂੰ ਦਿੱਕਤ ਟਰਬਨ ਮੈਨਸ ਨਾਲ ਬਹੁਤ, ਆਪਣੇ ਪੱਗਾਂ ਵਾਲਿਆਂ ਨਾਲ ਬਹੁਤ ਇਹਨਾਂ ਨੂੰ ਦਿੱਕਤ ਹੈ। ਤੇ ਕਈਆਂ ਦੇ ਨਾਲ ਐਕਸਪੀਰੀਅੰਸ ਹੋਏ ਵੀ ਨੇ। ਮੇਰੇ ਖੁਦ ਨਾਲ ਇਦਾਂ ਦਾ ਐਕਸਪੀਰੀਅੰਸ ਹੋ ਚੁੱਕਿਆ। ਮੈਨੂੰ ਪਤਾ ਵੀ ਤੁਹਾਡੇ ਨਾਲ ਵੀ ਐਕਸਪੀਰੀਅੰਸ ਇਹ ਹੋਇਆ ਹੋਵੇਗਾ। ਇੱਥੋਂ ਦੇ ਜਿਹੜੇ ਓਜ਼ੀ ਸਾਈਕੋ ਲੋਕ ਨੇ, ਉਹ ਮਤਲਬ ਕਿ ਛੇੜਖਾਨੀਆਂ ਕਰਦੇ ਨੇ, ਗਲਤ ਇਸ਼ਾਰੇ ਕਰਦੇ ਨੇ ਰਸਤੇ ਪੈਂਡੇ ਜਾਂਦੇ ਹੋਏ। ਇਹਨਾਂ ਦੇ ਬੱਚੇ ਵੀ ਸਕੂਲਾਂ ਦੇ ਵਿੱਚ ਸਾਡੇ ਪੰਜਾਬੀ ਬੱਚਿਆਂ ਨੂੰ ਬੁਲੀ ਕਰਦੇ ਨੇ। ਇੱਕ ਫੈਮਿਲੀ ਮੇਰੇ ਨਾਲ ਬਹੁਤ ਕਲੋਜ਼ ਨੇ ਮੇਰੇ, ਜਿਨ੍ਹਾਂ ਦੇ ਬੱਚਿਆਂ ਦੇ ਨਾਲ ਬੁਲੀ ਹੋਇਆ ਬੜਾ ਭੈੜਾ ਸਕੂਲ ਦੇ ਵਿੱਚ ਗੋਰੇ ਦੇ ਬੱਚਿਆਂ ਵੱਲੋਂ। ਤੇ ਉਹਨਾਂ ਨੇ ਫਿਰ ਉਹ ਕੀ ਹੁੰਦਾ ਸੀ ਵੀ ਬੇਟਾ ਸਰਦਾਰ ਸੀਗਾ, ਪਟਕਾ ਬੰਨ੍ਹ ਕੇ ਜਾਂਦਾ ਸੀਗਾ ਸਕੂਲ ਦੇ ਵਿੱਚ ਤੇ ਉਹਨਾਂ ਦੀ ਗੁੱਡੀਆ ਵੀ ਜਾਂਦੀ ਸੀ। ਬੱਚੇ ਜਿਹੜੇ ਸੀ ਗੋਰਿਆਂ ਦੇ, ਉਹ ਬਹੁਤ ਬੁਲੀ ਕਰਦੇ ਸੀ ਜਾਂ ਬਹੁਤ ਛੇੜਦੇ ਸੀ। ਉਹਨਾਂ ਨੇ ਕੰਪਲੇਂਟ ਕਰ ਦਿੱਤੀ ਟੀਚਰ ਦੇ ਕੋਲ ਵੀ ਇਹ ਵੀ ਸਾਨੂੰ ਇਦਾਂ ਛੇੜਦੇ ਨੇ, ਬੁਲੀ ਕਰਦੇ ਨੇ। ਤੇ ਉਹ ਬੱਚਿਆਂ ਨੇ ਆਪਣੇ ਜਾ ਕੇ ਪੇਰੈਂਟਸ ਨੂੰ ਦੱਸਿਆ, ਗੋਰਿਆਂ ਦੇ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ ਦੱਸਿਆ ਕਿ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਹੈ ਸਕੂਲ ਦੇ ਵਿੱਚ। ਸੋ ਉਹ ਫੈਮਿਲੀ ਹੀ ਖੁਦ ਬੱਚੇ ਬਿਠਾ ਕੇ ਤੇ ਉਹ ਗੋਰੇ ਦੇ, ਜਿਹੜਾ ਗੋਰਾ ਸੀ ਤੇ ਉਹਦੀ ਵਾਈਫ ਸੀ, ਉਹ ਆਪਣੇ ਜਿਹੜੇ ਸਾਡੇ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਗੱਲ ਦੱਸ ਰਿਹਾ ਵੀਰ ਜੀ, ਉਹਨਾਂ ਦੇ ਘਰ ਦੇ ਅੱਗੇ ਜਾ ਕੇ ਉਹਨਾਂ ਨੇ ਗਲਤ ਇਸ਼ਾਰੇ ਕੀਤੇ, ਉਹਨਾਂ ਨੂੰ ਪਰੇਸ਼ਾਨ ਕੀਤਾ ਕਈ ਦਿਨਾਂ ਤੱਕ। ਉਹਨਾਂ ਨੇ ਕੰਪਲੇਂਟਾਂ ਵੀ ਕੀਤੀਆਂ ਪੁਲਿਸ ਵਿੱਚ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹਾਰ ਕੇ ਫਿਰ ਪੁਲਿਸ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਅਵੋਇਡ ਕਰੋ, ਇਗਨੋਰ ਕਰੋ, ਵੀ ਆਪੇ ਹਟ ਜਾਣਗੇ ਇਹ। ਤੇ ਜੇ ਤੁਹਾਨੂੰ ਦੁਬਾਰਾ ਤੰਗ ਕਰਨਗੇ ਤਾਂ ਸਾਨੂੰ ਦੱਸਿਓ, ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਮਤਲਬ ਕਿ ਪੁਲਿਸ ਵੀ ਇੰਨੀ ਜ਼ਿਆਦਾ ਸੁਣਦੀ ਨਹੀਂ ਹੈ। ਸੋ ਇੱਕ ਕਿੱਸਾ ਇਹ ਹੈ, ਇੱਕ ਮੇਰੇ ਨਾਲ ਪਰਸਨਲੀ ਕਿੱਸਾ ਹੋਇਆ ਜਸਪ੍ਰੀਤ ਭਾਜੀ।
ਹਾਂਜੀ।
ਕਿ ਤੁਹਾਡੇ ਘਰ ਦੇ ਨਾਲ ਜਿਹੜੀ ਸਿਵਿਕ ਪਾਰਕ ਹੈ, ਹਨਾ, ਸਿਵਿਕ ਪਾਰਕ ਦੇ ਵਿੱਚ ਮੈਂ ਘੁੰਮ ਰਿਹਾ ਸੀਗਾ।
ਸਿਵਿਕ ਪਾਰਕ ਹੈ।
ਗੁਰਦੁਆਰਾ ਸਾਹਿਬ ਤੋਂ ਮੈਂ ਆ ਕੇ ਤੁਹਾਡੇ ਘਰੇ ਗਿਆ ਸੀਗਾ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਇੱਥੇ ਘੁੰਮਣ ਚਲਾ ਗਿਆ, ਮੈਂ ਸੋਚਿਆ ਥੋੜ੍ਹਾ ਜਿਹਾ ਟਹਿਲ ਲਵਾਂ। ਘੁੰਮਦੇ ਘੁੰਮਦੇ ਨਾ ਉੱਥੇ ਛੁੱਟੀ ਹੋਈ ਸੀ ਸਕੂਲ ਦੇ ਵਿੱਚੋਂ, ਸਕੂਲ ਚੋਂ ਛੁੱਟੀ ਹੋਈ ਸੀ ਜਿੱਥੇ ਬੱਚੇ ਕੁਝ 15-16 ਸਾਲ ਦੀ ਉਮਰਾਂ ਹੋਣੀਆਂ ਨੇ, 20-25 ਬੱਚੇ ਸੀਗੇ ਜੋ ਕਿ ਸਿਵਿਕ ਪਾਰਕ ਦੇ ਵਿੱਚ ਖੜ੍ਹੇ ਹੋਏ ਸੀ। ਮੈਂ ਟਹਿਲ ਰਿਹਾ ਸੀ ਉੱਥੇ, ਟਹਿਲਦੇ ਟਹਿਲਦੇ ਜਦੋਂ ਮੈਂ ਕੋਲ ਆਉਣਾ ਤੇ ਉਹਨਾਂ ਨੇ ਬਹੁਤ ਚੀਕਾਂ ਮਾਰਨੀਆਂ, ਬਹੁਤ ਗਲਤ ਇਸ਼ਾਰੇ ਕਰਨੇ। ਮੈਂ ਇਗਨੋਰ ਕੀਤਾ ਤੇ ਮੈਂ ਚੁੱਪ ਕਰਕੇ ਲੰਘ ਜਾਂਦਾ ਸੀ, ਪਰ ਜਦੋਂ ਮੈਂ ਨੇੜੇ ਆਉਂਦਾ ਸੀ ਤੇ ਚੀਕਾਂ ਮਾਰਦੇ ਸੀ। ਤੇ ਮੈਂ ਵੇਖਿਆ ਕਿ ਉਹਨਾਂ ਨੇ ਗਲਤ ਇਸ਼ਾਰੇ ਮੈਨੂੰ ਕਰਨੇ, ਮੈਂ ਇਗਨੋਰ ਕੀਤਾ, ਬਹੁਤ ਅਵਾਇਡ ਕੀਤਾ ਵੀ ਛੱਡੋ ਪਰਾਂ, ਆਪਾਂ ਕਾਹਤੋਂ ਕਿਸੇ ਨੂੰ ਕੁਛ ਕਹਿਣਾ, ਕਿਉਂਕਿ ਬੱਚੇ ਨੇ ਇੱਕ ਤਾਂ ਇਹਨਾਂ ਦਾ ਕੇਸ ਵੀ ਬਹੁਤ ਵੱਡਾ ਪਾ ਦਿੰਦੇ। ਤੇ ਮੈਂ ਪੂਰਾ ਰਾਊਂਡ ਲਾ ਕੇ ਜਦੋਂ ਦੁਬਾਰੇ ਘੁੰਮ ਕੇ ਆਇਆ ਨਾ, ਤੇ ਮੇਰੀ ਨਜ਼ਰ ਪੈ ਗਈ ਤੇ ਉਹਨੂੰ ਗਲਤ ਇਸ਼ਾਰੇ ਕਰ ਰਹੇ ਸੀ। ਜਦੋਂ ਆਪਾਂ ਦੇਖ ਲੈਂਦੇ ਹਾਂ, ਆਪਣੇ ਕੋਲ ਰਿਹਾ ਨਹੀਂ ਜਾਂਦਾ, ਮੈਂ ਵੀ ਇਸ਼ਾਰਾ ਕੀਤਾ ਤੇ ਬਹੁਤ ਅਗਰੈਸਿਵ ਹੋ ਗਏ ਉਹ। ਮੈਂ ਇਗਨੋਰ ਕੀਤਾ, ਮੈਂ ਕਿਹਾ ਚਲੋ ਛੱਡੋ ਪਰਾਂ, ਕਾਹਤੋਂ ਕਿਸੇ ਨਾਲ ਪੰਗਾ ਲੈਣਾ, ਅੱਗੇ ਚਲਾ ਗਿਆ। ਉਹਨਾਂ ਨੇ ਨਾ ਭਾਜੀ ਉੱਥੇ ਨਾ ਇੱਕ ਲੱਕੜ ਪਈ ਸੀ ਛੋਟੀ ਜਿਹੀ, ਟਾਹਣੀ ਟੁੱਟੀ ਹੋਈ ਕੋਈ, ਮਤਲਬ ਉਹਦਾ ਗੁੱਟਾ ਜਿਹਾ ਪਿਆ ਸੀ ਲੱਕੜ ਦਾ।
ਹਾਂਜੀ।
ਉਹਨਾਂ ਨੇ ਨਾ ਮੈਂ ਜਾਂਦੇ ਜਾਂਦੇ ਤੇ ਪਿੱਛੋਂ ਉਹਨਾਂ ਨੇ ਚਲਾਵਾ ਮਾਰਿਆ, ਜੋ ਕਿ ਮੇਰੇ ਨੇੜੇ ਪੈਰਾਂ ਦੇ ਆ ਕੇ ਡਿੱਗਿਆ।
ਓਕੇ।
ਮੈਨੂੰ ਆਵਾਜ਼, ਮੇਰੇ ਵੱਜਾ ਤਾਂ ਨਹੀਂ ਉਹ, ਪਰ ਮੈਂ ਜਦੋਂ ਵੇਖਿਆ ਪਿੱਛੇ ਮੁੜ ਕੇ ਤੇ ਤਿੰਨ ਜਾਣੇ ਸੀਗੇ, ਪਿੱਛੇ ਭੱਜ ਰਹੇ ਸੀ ਵਾਪਸ।
ਅੱਛਾ। ਓਕੇ।
ਤੇ ਮੈਂ ਉਹ ਚੱਕ ਕੇ ਤੇ ਉਹਨਾਂ ਦੇ ਵੱਲ, ਉਹਨਾਂ ਪਾਰਕ ਸਿੱਧਾ ਪਾਰਕ ਵਿੱਚ ਹੋ ਗਿਆ, ਮੁੜ ਕੇ ਪਾਰਕ ਦਾ ਰਸਤਾ ਛੱਡ ਕੇ।
ਹਾਂਜੀ ਹਾਂਜੀ।
ਤੇ ਜਦੋਂ ਉਹਨਾਂ ਨੇ, ਮੈਂ ਮੋਬਾਈਲ ਕੱਢ ਕੇ ਨਾ ਵੈਸੇ ਐਕਟਿੰਗ ਕਰਨ ਲੱਗ ਗਿਆ, ਮੈਂ ਕੋਲ ਤਾਂ ਕਿਸੇ ਨੂੰ ਪੁਲਿਸ ਨੂੰ ਨਹੀਂ ਲਾਈ, ਬਟ ਮੈਂ ਵੈਸੇ ਹੀ ਇਸ਼ਾਰਾ ਕਰਕੇ ਮੈਂ ਆਪਣੇ ਕੰਨ ਤੇ ਫੋਨ ਲਾ ਲਿਆ ਤੇ ਉਹਨਾਂ ਨੇ 20-25 ਜਿਹੜੇ ਬੱਚੇ ਖੜ੍ਹੇ ਸੀਗੇ ਉਹ ਸਾਰੇ ਦੇਖ ਕੇ ਮਤਲਬ ਕਿ ਟੀ ਟਰੀ ਪਲਾਜ਼ੇ ਵੱਲ ਅੰਦਰ ਨੂੰ ਭੱਜ ਗਏ, ਮਤਲਬ ਕਿ ਸਿਵਿਕ ਪਾਰਕ ਛੱਡ ਕੇ।
ਹਾਂਜੀ।
ਸੋ ਉਹਨਾਂ ਨੂੰ ਲੱਗਿਆ ਹੋਣਾ ਸ਼ਾਇਦ ਵੀ ਪੁਲਿਸ ਨੂੰ ਕਾਲ ਕਰ ਰਿਹਾ ਜਾਂ ਕੁਛ ਵੀ, ਹੈ ਨਾ। ਮਤਲਬ ਕਿ ਇਸ ਤਰੀਕੇ ਦਾ ਬੁਲੀ ਕਰਦੇ ਨੇ ਬੱਚੇ ਤੱਕ।
ਹੂੰ।
ਇਹ ਇੰਨੇ ਸਾਈਕੋ ਨੇ ਕਿ ਬਹੁਤ ਪਰੇਸ਼ਾਨ ਕਰਦੇ ਨੇ। ਪੱਗਾਂ ਵਾਲਿਆਂ ਨੂੰ ਤੇ ਖਾਸ ਕਰਕੇ ਪਰੇਸ਼ਾਨ ਕਰਦੇ ਨੇ ਜੀ, ਸਿੱਧੀ ਜਿਹੀ ਗੱਲ ਹੈ। ਪੱਗਾਂ ਇਹਨਾਂ ਨੂੰ ਚੁੱਭਦੀਆਂ ਨੇ, ਚਾਹੇ ਤੁਹਾਨੂੰ ਪਤਾ ਹੀ ਹੈ ਸਿਆਣੇ ਬੰਦਿਆਂ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਬੜਿਆਂ ਨੂੰ ਚੁੱਭਦੀਆਂ ਪੱਗਾਂ। ਸਾਡਾ ਕੋਈ ਕਲਾਕਾਰ ਮਸ਼ਹੂਰ ਹੋ ਜਾਏ ਪੱਗ ਵਾਲਾ ਤੇ ਇਹ ਤਾਂ ਰੋਣ ਲੱਗ ਜਾਂਦੇ। ਖੁਦ ਸਾਡੇ ਪੰਜਾਬੀ ਜਿਹੜੇ ਨੇ, ਸਾਡੇ ਖੁਦ ਦੇ ਪੱਗਾਂ ਵਾਲਿਆਂ ਕਲਾਕਾਰਾਂ ਨੂੰ, ਸਾਡੇ ਭਰਾਵਾਂ ਨੂੰ ਨਹੀਂ ਜਰਦੇ ਹੈਗੇ, ਵੱਡੀਆਂ ਸਟੇਜਾਂ ਤੇ ਨਹੀਂ ਜਰਦੇ ਹੈਗੇ। ਸਿੱਧੂ ਮੂਸੇਵਾਲਾ ਸੀ, ਉਹਨੂੰ ਨਹੀਂ ਜਰਿਆ। ਹੁਣ ਸਾਡਾ ਜਿਹੜਾ ਦਿਲਜੀਤ ਹੈ, ਇਹ ਇੰਨਾ ਪੰਜਾਬੀਆਂ ਦਾ ਨਾਂ ਰੋਸ਼ਨ ਕਰ ਰਿਹਾ। ਚਲੋ ਪੱਗ ਨੂੰ ਤੇ ਰੋਸ਼ਨ ਕੀ ਕਰਨਾ, ਪੱਗ ਤੇ ਜਿਹੜੇ ਸਿਰ ਦੇ ਉੱਤੇ ਹੋ ਜੇ ਉਹ ਖੁਦ ਰੋਸ਼ਨ ਹੋ ਜਾਂਦਾ। ਉਹਨੇ ਕਿਹਾ ਵੀ ਹੈ, ਕਹਿੰਦਾ ਮੈਂ ਪੱਗ ਕਰਕੇ ਕਹਿੰਦਾ ਮੈਂ ਉੱਪਰ ਜਾ ਰਿਹਾ, ਮੇਰੇ ਕਰਕੇ ਪੱਗ ਉੱਪਰ ਨਹੀਂ ਜਾ ਰਹੀ। ਵੱਡੀ ਗੱਲ ਹੈ ਇਹ। ਸੋ ਸਾਡੇ ਪੰਜਾਬੀਆਂ ਨੂੰ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲੋਂ ਸਾਥ ਦੇਣਾ ਚਾਹੀਦਾ ਹੈ ਇੱਕ ਦੂਜੇ ਦੇ ਭਰਾਵਾਂ ਦਾ। ਇੱਥੇ ਵੀ ਪੱਗਾਂ ਵਾਲਿਆਂ ਨੂੰ ਬਹੁਤ ਟਾਰਗੇਟ ਕਰਦੇ ਨੇ, ਬਹੁਤ ਬੁਲੀ ਕਰਦੇ ਨੇ, ਬੁਲਸ਼ਿਟ ਨੇ ਲੋਕ। ਸੋ ਪਰ ਫਿਰ ਵੀ ਜਿਹੜੇ ਸਾਡੇ ਵਧੀਆ ਬੰਦੇ ਨੇ ਨਾ, ਜਿਹੜੇ ਪੱਗਾਂ ਬੰਨ੍ਹ ਲੈਂਦੇ ਨੇ, ਉਹਨਾਂ ਨੂੰ ਪਤਾ ਕਿਵੇਂ ਸਾਂਭਣੀਆਂ। ਆਹ ਸਾਡੇ ਵੀਰ ਜੀ ਨੇ, ਨੂੰ ਪਤਾ ਪੱਗਾਂ ਕਰਕੇ ਬਹੁਤ ਬੁਲੀ ਹੋਏ ਨੇ, ਕੰਮ ਕਾਰ ਦੇ ਉੱਤੇ ਬਹੁਤ ਬੁਲੀ ਹੋਏ ਨੇ।
ਹਾਂਜੀ, ਬਿਲਕੁਲ।
ਪਰ ਫਿਰ ਇਹਨਾਂ ਦੀ ਹਿੰਮਤ ਦਾ ਤਾਂ ਮੈਂ ਇੱਕ ਦੱਸਾਂ ਵੀ ਇਹਦੀ ਹਿੰਮਤ ਕੀ ਸੀ ਮੁੰਡੇ ਦੀ।
ਇਹਨੇ ਆਪਣੀ ਗੱਡੀ ਦਾ ਨਾਮ ਟਰਬਨ ਰੱਖਿਆ ਇਹਨਾਂ ਤੋਂ ਖਿਝ ਕੇ। ਤੇ ਕਿੱਥੇ ਰੋਕ ਲੋਗੇ ਤੁਸੀਂ ਪੱਗਾਂ ਵਾਲੇ ਨੂੰ? ਕਿੱਥੋਂ ਰੋਕ ਲੋਗੇ? ਕਿੰਨਾ ਕੁ ਬੁਲੀ ਕਰ ਲੋਗੇ ਸਾਨੂੰ ਪੱਗਾਂ ਵਾਲਿਆਂ ਨੂੰ? ਭਾਜੀ, ਕੀ ਕਹਾਣੀ ਸੀ, ਦੱਸੋਗੇ ਮਾੜੀ ਜਿਹੀ? ਪੱਗ ਤੁਸੀਂ ਗੱਡੀ ਦਾ ਟਰਬਨ ਨਾਮ ਕਿਉਂ ਰੱਖਿਆ?
ਮੈਂ ਜਦੋਂ ਦਾ ਅਸਟਰੇਲੀਆ ਚ ਆਇਆ, ਮੈਂ ਮੋਸਟਲੀ ਗੋਰਿਆਂ ਨਾਲ ਹੀ ਕੰਮ ਕਰ ਰਿਹਾ।
ਅੱਛਾ ਜੀ।
ਤੇ ਆਪਾਂ ਪੂਰੀ ਰਿਸਪੈਕਟ ਕਰੀਦਾ ਜਿੱਥੇ ਵੀ ਹੈ ਨਾ ਕੰਮ ਕਰੀਦਾ, ਸਾਰਿਆਂ ਨਾਲ ਵਧੀਆ ਗੱਲਬਾਤ ਕਰੀਦਾ, ਤਾਂ ਵੀ ਮਤਲਬ ਰੇਸਿਜ਼ਮ ਬਹੁਤ ਫੇਸ ਕਰਨਾ ਪੈਂਦਾ। ਮੋਸਟਲੀ ਕੀ ਹੁੰਦਾ ਕਿ ਤੁਹਾਡੀ ਜਿੱਥੇ ਗਲਤੀ ਨਹੀਂ ਵੀ ਹੈਗੀ ਨਾ, ਤਾਂ ਵੀ ਉਹਨਾਂ ਨੇ ਕਹਿਣਾ ਵੀ ਟਰਬਨ ਮੈਨ ਆਇਆ ਸੀ ਇੱਥੇ ਜਾਂ ਟਰਬਨ ਬੁਆਏ ਆਇਆ ਸੀ, ਹੈ ਨਾ। ਵੀ ਉਹਨਾਂ ਨੇ ਮਤਲਬ ਕੰਪਲੇਂਟ 'ਚ ਨਾਮ ਪਾ ਹੀ ਦੇਣਾ ਕਿਤੇ ਨਾ ਕਿਤੇ, ਭਾਵੇਂ ਕੀਤੀ ਕਿਸੇ ਨੇ ਵੀ ਗਲਤੀ, ਕਿਸੇ ਨੇ ਵੀ ਕੀਤੀ ਹੋਵੇ।
ਸਹੀ ਹੈ।
ਦੂਜਾ, ਇੱਥੇ ਰੋਡਸ ਤੇ ਵੀ ਬੜਾ ਮੈਂ ਰੇਸਿਜ਼ਮ ਫੇਸ ਕੀਤਾ। ਜੇ ਮੇਰੀ ਜ਼ਿਆਦਾਤਰ ਫਾਰ ਸ਼ਿਫਟਸ ਹੁੰਦੀਆਂ ਤੇ ਮੇਰੀ ਡਰਾਈਵ ਹੁੰਦੀ ਆ 1 ਆਰ, ਹੈ ਨਾ, 1 to 2 R the drive ਹੁੰਦੀ ਆ, ਤੇ ਮੋਸਟਲੀ ਮੈਂ ਮਤਲਬ ਇੰਨੀ ਕੁ ਮਾਰਨਿੰਗ ਹੁੰਦੀ ਹੈ, ਇੰਨੀ ਕੁ ਆਫਟਰਨੂਨ 'ਚ ਹੁੰਦੀ ਹੈ ਵਾਪਸੀ। ਤੇ ਸੜਕਾਂ ਤੇ ਵੀ ਬਹੁਤ ਕਈ ਵਾਰੀ ਤੁਹਾਨੂੰ ਪਤਾ ਹੀ ਹੈ ਗੋਰੇ, ਹੈ ਨਾ,
ਮਤਲਬ ਕਿ ਤੁਹਾਡਾ ਕੀ ਰੀਜ਼ਨ ਸੀ ਤੁਸੀਂ ਗੱਡੀ ਦਾ ਟਰਬਨ ਰੱਖਿਆ?
ਗਲਤ ਇਸ਼ਾਰੇ ਕਰਕੇ ਜਾਂਦੇ ਆ।
ਕੋਈ ਇਹਦਾ ਕਿੱਸਾ ਜੁੜਿਆ ਹੋਇਆ ਮਤਲਬ ਕਿ ਕਿੱਦਾਂ?
ਮੈਂ ਦੱਸ ਰਿਹਾ ਤੁਹਾਨੂੰ ਕਿ ਜਿਵੇਂ ਗਲਤ ਇਸ਼ਾਰੇ ਕਰਦੇ ਗੋਰੇ, ਹੈ ਨਾ, ਤੇ ਕਈ ਵਾਰੀ ਕਹਿੰਦਾ, ਇੱਕ ਵਾਰੀ ਕੀ ਹੋਇਆ ਮੇਰੇ ਨਾਲ, ਮੈਂ ਜਾ ਰਿਹਾ ਸੀਗਾ, ਹੈ ਨਾ, ਤੇ ਉਹਨਾਂ ਨੇ ਮੈਨੂੰ ਦੇਖਿਆ ਵੀ ਹੈ ਨਾ ਇੱਦਾਂ, ਮੈਂ ਥੋੜ੍ਹਾ ਜਿਹਾ ਲੈਫਟ ਲੇਨ 'ਚ ਥੋੜ੍ਹਾ ਸਲੋ ਜਾ ਰਿਹਾ ਸੀਗਾ, ਤੇ ਉਹਨੇ ਮੈਨੂੰ ਪਹਿਲੇ ਹਾਰਨ ਮਾਰਿਆ, ਫਿਰ ਉਹ ਰਾਈਟ ਲੇਨ 'ਚ ਆ ਕੇ ਉਹਨੇ ਮਤਲਬ ਹੰਗਰੀ ਜੈਕਸ ਦਾ ਕੁਝ ਖਾਧਾ ਹੋਣਾ ਤੇ ਉਹ ਲਿਫਾਫਾ ਜਿਹੜਾ ਰਬਿਸ਼ ਸੀਗਾ, ਉਹ ਮੇਰੇ ਗੱਡੀ ਦੇ ਸ਼ੀਸ਼ੇ 'ਤੇ ਮਾਰਿਆ।
ਹੂੰ ਹੂੰ ਅੱਛਾ।
ਤੇ ਮੈਨੂੰ ਓਬਵੀਅਸ ਆ ਬੰਦੇ ਨੂੰ ਗੁੱਸਾ ਚੜੂਗਾ, ਮੈਨੂੰ ਗੁੱਸਾ ਚੜ੍ਹਿਆ, ਮੈਂ ਤਾਂ ਵੀ ਗੱਡੀ ਖਿੱਚੀ ਨਹੀਂ ਗੀ, ਨਹੀਂ ਤੇ ਚਲਾਈ, ਠੀਕ ਹੈ ਨਾ। ਮੈਂ ਆਰਾਮ ਨਾਲ ਹੀ ਹੌਲੀ ਹੌਲੀ, ਮੈਂ ਹੌਲੀ ਹੌਲੀ ਚੇਜ਼ ਕੀਤਾ ਉਹਨੂੰ, ਮਤਲਬ ਵੀ ਹੌਲੀ ਹੌਲੀ ਮੈਂ ਜਾਂਦਾ ਰਿਹਾ, ਅੱਗੇ ਦੇਖਿਆ ਉਹ ਜਾ ਰਿਹਾ, ਤੇ ਅੱਗੇ ਜਾ ਕੇ ਫਿਰ ਮੈਂ ਉਹਨੂੰ ਹਾਰਨ ਮਾਰਿਆ ਵੀ ਮੇਰੀ ਗਲਤੀ ਕੀ ਸੀ ਦੱਸ, ਹੈ ਨਾ। ਫਿਰ ਉਹਨੇ ਕੋਈ ਜਵਾਬ ਨਹੀਂ ਦਿੱਤਾ, ਮੈਂ ਹਾਰਨ ਦੱਬੀ ਰੱਖਿਆ। ਫਿਰ ਉਹਨੇ ਰਿਪਲਾਈ, ਨੂੰ ਪਤਾ ਸੀ ਉਹਦੀ ਗਲਤੀ ਹੈ ਵੀ, ਹੈ ਨਾ, ਗਲਤੀ ਕਰਕੇ ਗਿਆ। ਤੇ ਇੱਦਾਂ ਦੀ ਚੀਜ਼ਾਂ ਜਦੋਂ ਮੈਂ ਫੇਸ ਕੀਤੀਆਂ ਨਾ ਸਾਰੀਆਂ, ਹੈ ਨਾ, ਬੜੀਆਂ ਚੀਜ਼ਾਂ, ਕਈ ਵਾਰੀ ਵੈਸੇ ਹੀ ਹਾਰਨ ਮਾਰ ਜਾਂਦੇ ਲੰਘਦੇ ਵੜਦੇ, ਕਈ ਵਾਰੀ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਗੱਡੀ, ਹੈ ਨਾ, ਦੂਸਰੀ ਲੇਨ 'ਚੋਂ ਜਾਂ ਇੱਧਰੋਂ, ਹੈ ਨਾ।
ਹੂੰ
ਇੱਕ ਵਾਰੀ ਇੱਦਾਂ ਵੀ ਆਇਆ ਮੇਰੇ ਨਾਲ। ਇਹ ਬੜੀ ਚੀਜ਼ਾਂ ਹੋਇਆ ਕਰਦੇ। ਮੈਂ ਕਿਹਾ ਵੀ ਹੁਣ ਤੁਸੀਂ ਯਾਰ ਟਰਬਨ ਟਰਬਨ ਕਰਦੇ ਰਹਿੰਦੇ ਆ ਜਿੱਥੇ ਜਾਓ, ਹੈ ਨਾ, ਗੋਰੇ ਟਰਬਨ ਬੁਆਏ, ਟਰਬਨ ਹੈ।
ਹਾਂ, ਸਹੀ ਗੱਲ।
ਮੈਂ ਕਿਹਾ ਹੁਣ ਟਰਬਨ ਬੁਆਏ ਸਾਹਮਣੇ ਸਿੱਧਾ ਹੀ ਆ ਜਾਂਦਾ।
ਨਹੀਂ, ਬਹੁਤ ਵੱਡੀ ਹਿੰਮਤ ਚਾਹੀਦੀ ਹੈ ਕਿਉਂਕਿ ਲੋਕ ਇੱਥੇ ਆਸਟ੍ਰੇਲੀਅਨ, ਹਾਂ,
ਇਸ ਕਰਕੇ ਮੈਂ ਨੰਬਰ ਹੀ ਲਾਇਆ, ਮੈਂ ਕਿਹਾ ਹੁਣ ਤੁਸੀਂ ਕਰ ਹੀ ਲਓ ਜੋ ਕਰਨਾ, ਸਿੱਧੇ ਹੀ ਆ ਗਏ ਆਪਾਂ ਤੇ ਗੱਡੀ ਦਾ ਨੰਬਰ ਹੀ ਟਰਬਨ ਲੈ ਲਿਆ।
ਬਹੁਤ ਬੁਲੀ ਕਰਦੇ ਨੇ ਤੇ ਬਹੁਤ ਵੱਡੀ ਹਿੰਮਤ ਹੈ। ਗੱਡੀ ਦਾ ਨਾਮ ਹੀ ਟਰਬਨ ਰੱਖ ਲਿਆ ਭਾਜੀ ਨੇ, ਪਰਸਨਲਾਈਜ਼ ਕਰਾਇਆ ਗੱਡੀ ਦਾ ਨੰਬਰ ਤੇ ਟਰਬਨ ਨਾਮ ਲਿਖਿਆ। ਜਦੋਂ ਮੈਂ ਵੇਖਿਆ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਇਹ ਭਾਵੇਂ ਬੁਲੀ ਕਰਦੇ ਨੇ, ਪਰ ਜਿਹੜੇ ਪੱਗਾਂ ਬੰਨ੍ਹਦੇ ਨੇ ਨਾ, ਉਹ ਤੇ ਪੱਗਾਂ ਤੇ ਜਾਨ ਦੇਣ ਨੂੰ ਤਿਆਰ ਨੇ। ਤੁਸੀਂ ਕੀ ਸੋਚਦੇ ਹੋ ਕਿ ਇੱਦਾਂ ਬੁਲੀ ਕਰਕੇ ਜਾਂ ਇੱਦਾਂ ਕੁਛ ਕਰਕੇ ਤੇ ਅਸੀਂ ਪੱਗਾਂ ਛੱਡ ਦਿਆਂਗੇ? ਭੋਲੀਆਂ ਗੱਲਾਂ ਹੈਂ। ਪਰ ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਪੰਜਾਬੀਆਂ ਦੇ ਕਾਰੋਬਾਰ ਬੜੇ ਤਗੜੇ ਇੱਥੇ ਅਸਟਰੇਲੀਆ ਵਿੱਚ ਸੈੱਟ ਨੇ। ਮੁੰਡੇ ਮਿਹਨਤਾਂ ਕਰਦੇ ਨੇ, ਮਿਹਨਤਾਂ ਕਰ ਕਰਕੇ ਮੁੰਡੇ ਨੇ ਬੜੀਆਂ ਵੱਡੀਆਂ ਵੱਡੀਆਂ ਟਰਾਂਸਪੋਰਟ ਦੀਆਂ ਕੰਪਨੀਆਂ ਸ਼ੁਰੂ ਕੀਤੀਆਂ ਹੋਈਆਂ, ਵੱਡੇ ਵੱਡੇ ਫਾਰਮ ਨੇ, ਉਹਨਾਂ ਦੇ ਥੱਲੇ ਗੋਰੇ ਕੰਮ ਕਰਦੇ ਨੇ। ਪੰਜਾਬੀਆਂ ਦੀ ਟੋਰ ਇੱਥੇ ਬਹੁਤ ਵੱਡੀ ਹੈ। ਪੰਜਾਬੀਆਂ ਨੇ ਅਸਟਰੇਲੀਆ ਵਿੱਚ ਬੜਾ ਵੱਡਾ ਨਾਮ ਕੀਤਾ ਹੈ। ਆਸਟ੍ਰੇਲੀਆ ਦੇ ਵਿੱਚ ਜਾ ਕੇ ਵੇਖੋ ਪੰਜਾਬੀਆਂ ਦੇ ਕਾਰੋਬਾਰ।
ਅਸਟਰੇਲੀਆ ਦੇ ਹਰ ਸ਼ਹਿਰ ਵਿੱਚ ਪੰਜਾਬੀਆਂ ਦੇ ਕੰਮ ਨੇ, ਪੱਗਾਂ ਬਹੁਤ ਉੱਪਰ ਚਲੀਆਂ ਗਈਆਂ ਨੇ, ਤੁਹਾਡੀ ਸੋਚ ਤੋਂ ਵੀ ਪਰਾਂ ਦੀ ਗੱਲ ਹੈ। ਸੋ ਇਹਨਾਂ ਨੇ ਬਹੁਤ ਵੱਡੇ ਕੰਮ ਕੀਤੇ ਨੇ। ਸੋ ਫਿਰ ਵੀ ਕਿਉਂਕਿ ਸਾਈਕੋ ਬਹੁਤ ਨੇ ਆਸਟ੍ਰੇਲੀਅਨ ਗੋਰੇ, ਬੜਿਆਂ ਨੂੰ ਤਕਰੀਬਨ ਤੁਹਾਡੇ ਜਿਹੜੇ ਆਸਟ੍ਰੇਲੀਆ ਰਹਿ ਰਹੇ ਨੇ, ਮੈਨੂੰ ਪੱਕਾ ਪਤਾ ਸਭ ਦੇ ਨਾਲ ਕੋਈ ਨਾ ਕੋਈ ਇੱਦਾਂ ਸਾਈਕੋਪੁਣਾ ਕਿਸੇ ਨਾ ਕਿਸੇ ਨਾਲ ਕੀਤਾ ਹੋਣਾ ਕਿਸੇ ਗੋਰੇ ਨੇ। ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਸਟੋਰੀਆਂ ਜ਼ਰੂਰ ਨੇ ਇੱਥੇ। ਸੋ 31 ਅਗਸਤ ਨੂੰ ਇੱਥੇ protest ਹੋਣ ਜਾ ਰਿਹਾ ਆਸਟ੍ਰੇਲੀਆ ਦੇ ਵਿੱਚ। ਭਾਈ ਇਹਨਾਂ ਦੀ ਗਾਈਡਲਾਈਨ ਵੀ ਹੈਗੀ ਹੈ ਵੀ ਤੁਸੀਂ ਆਪਣੇ ਘਰ ਤੋਂ ਬਾਹਰ ਨਾ ਨਿਕਲੋ, ਪਰ ਸਿਆਣੇ ਸਿਆਣੇ ਜਿਹੜੇ ਨੇ ਉਹਨਾਂ ਨੂੰ ਪਤਾ ਵੀ ਕਾਹਤੋਂ ਕਿਸੇ ਨਾਲ ਪੰਗਾ ਲੈਣਾ, ਆਪਣੇ ਘਰਾਂ ਦੇ ਵਿੱਚ ਰਹੋ। ਇਹਨਾਂ ਦਾ protest ਹੈ, ਕੀ ਪਤਾ ਸਾਡੇ ਬਿਨਾਂ ਵਜ੍ਹਾ ਤੋਂ ਹੀ ਰਗੜੇ ਜਾਂਦੇ ਹਾਂ। ਬੜੇ ਇੱਥੇ ਕੇਸ ਹੋਏ ਨੇ ਆਸਟ੍ਰੇਲੀਆ ਦੇ ਵਿੱਚ, ਐਡੀਲੇਡ 'ਚ ਕਾਫੀ ਕੇਸ ਹੋਏ ਨੇ, ਮੁੰਡਾ ਮਾਰਤਾ ਸੀ ਪੁਲਿਸ ਵਾਲੇ ਨੇ। ਸੋ ਇੱਦਾਂ ਪਹਿਲਾਂ ਵੀ ਬੜੇ ਕੇਸ ਹੋਏ ਨੇ ਪੰਜਾਬੀਆਂ ਦੇ ਉੱਤੇ। ਸਾਈਕੋ ਮੁੰਡਾ ਦਿਲਸ਼ੇਰ ਮਾਰਿਆ ਸੀ, ਪਤਾ ਨਹੀਂ ਪਰਥ ਵਿੱਚ, ਪਤਾ ਨਹੀਂ ਬ੍ਰਿਸਬੇਨ ਵਿੱਚ ਮਾਰਿਆ ਸੀਗਾ, ਉਹ ਬੱਸ ਵਾਲੇ ਨੂੰ ਸਾੜਤਾ ਸੀਗਾ। ਫਿਰ ਬਾਅਦ ਚ ਕਹਿ ਦਿੰਦੇ ਜੀ ਇਹ ਤਾਂ ਪਾਗਲ ਸੀਗਾ ਜੀ। ਇਹ ਉਹ ਸਾਈਕੋ ਜਾਂ ਪਾਗਲ ਕਹਿ ਕੇ ਜਾਂ ਇਨਸੇਨ ਕਹਿ ਕੇ ਗੱਲ ਖਤਮ ਕਰ ਦਿੰਦੇ ਨੇ। ਕੇਸ ਕੂਸ ਕੁਛ ਨਹੀਂ ਕੋਈ ਕਿਸੇ ਦੇ ਕਰਦਾ ਹੈਗਾ। ਸੋ ਆਪਣੀ ਜਿਹੜੀ ਹੈ ਸੇਫਟੀ ਜਿਹੜੀ ਇਹੀ ਹੈ ਕਿ ਆਪਾਂ 31 ਅਗਸਤ ਨੂੰ ਬਾਹਰ ਨਹੀਂ ਨਿਕਲਣਾ, ਸੰਡੇ ਵਾਲਾ ਦਿਨ ਹੈ, ਤੁਸੀਂ ਆਪਣਾ ਆਰਾਮ ਕਰੋ ਤੇ ਚੜ੍ਹਦੀ ਕਲਾ ਚ ਰਹੋ। ਅਰਦਾਸ ਕਰਨੀ ਗੁਰੂ ਸਾਹਿਬ ਜੀ ਤੁਹਾਡੇ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖੇ ਤੇ ਚੜ੍ਹਦੀ ਕਲਾ ਤੁਹਾਨੂੰ ਆਸਟ੍ਰੇਲੀਆ 'ਚ ਬਖਸ਼ੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।